ਇੱਕ ਤੁਹਾਡੇ, ਇੱਕ ਮਿੰਟ ਜੀ, ਤੂੰ ਆਪਦੇ ਬੇਟੇ ਦੇ ਸੰਗਲ ਲਾਉਂਦਾ ਤੀ?
ਮੈਂ ਲਾਉਂਦਾ ਤੀ ਜੀ, ਜਦੋਂ ਚੰਡੀਗੜ੍ਹ ਜਾਂਦਾ ਤੀ ਹਫਤਾ ਹਫਤਾ। ਮੈਂ ਲਾਇਆ, ਮੈਂ ਤੁਹਾਨੂੰ ਵੀਡੀਓ ਦਿਖਾਵਾਂ ਜੀ, ਜਿੱਦੇ ਬਾਣੀਆਂ ਦੇ ਇਹਨੇ ਹੁੱਕਾ ਪਿਲਾਇਆ ਜੀ, ਕਹਿੰਦਾ ਪੀ ਲਾ।
ਭਲਾ ਹੋ ਜੇ।
ਤੈਂ ਕਿਹਾ ਇਹ ਗੱਲ ਕਿਉਂ ਦੇ ਵਿੱਚ ਕਹਿੰਦਾ ਫਲੇਵਰ ਨੇ, ਕਹਿੰਦਾ ਇਹ ਤਾਂ ਇਹ ਕਿਹੜਾ ਹੁੱਕੇ ਹੁੰਦੇ ਨੇ।
ਕੌਣ ਕਹਿੰਦਾ?
ਆ ਪਈ ਆ ਵੀਡੀਓ ਦਿਖਾਵਾਂ।
ਉਹ ਵੀਡੀਓ ਦਾ ਮੈਂ ਕਰਾ ਦੇਣਾ ਤੇਰੀ।
ਲਿਆ ਲਿਆ, ਦਿਖਾ ਦੇ, ਦਿਖਾ।
ਵੀਡੀਓ ਦਾ ਮੈਂ ਕਰਾ ਦੇਣਾ ਤੇਰੀ।
ਉਹ ਝੂਠ ਕਾਹਨੂੰ ਬੋਲਦੇ ਆ ਯਾਰ? ਸਾਡਾ ਸਾਇੰਸੀ, ਮੈਂ ਤੇਤੋਂ ਨਹੀਂ ਲੈਣਾ ਕੁਛ, ਮੈਂ ਇਹ ਤੋਂ ਨਹੀਂ ਲੈਣਾ ਕੁਛ।
ਗੁਰਦੁਆਰੇ ਬੈਠਾ, ਇਹ ਕਹਿੰਦਾ ਮੈਂ ਤੇਰੀ ਤੀਵੀਂ ਨੂੰ ਲੈ ਜੂ ਚੱਕ ਕੇ।
ਉਹ ਨਹੀਂ, ਤੂੰ ਮੈਨੂੰ
ਗਲਤ ਗੱਲ।
ਜੰਮ ਲਿਆ ਉਹ ਗੁਰੂ ਘਰ ਆ।
ਮੈਂ ਜਮਲਾ ਨਹੀਂ ਤੇਰਾ ਮਾਮਾ, ਹੋਸ਼ ਗੱਲ ਕਰ।
ਨਾ ਨਾ, ਹੋਸ਼ ਕਰੀ ਹੋਈ ਆ ਹੁਣ ਤੇਰੇ ਨਾਲ।
ਕੋਈ ਨਾ ਫਿਰ, ਅਸੀਂ ਕਿਤੇ ਤੋਂ ਝਿੱਪਦੇ ਆ।
ਕਰੀ ਹੋਈ ਆ। ਹਾਂ, ਕਰੀ ਹੋਈ ਆ, ਹਾਂ, ਝਿੱਪ ਨੂੰ ਬਾਬਾ ਜੀ ਇਹਨੇ ਨਿਮੇੜ ਲਓ ਜੀ, ਮੈਂ ਤਾਂ
ਪੋਤਾ ਤੇਰਾ ਕੀ ਲਾ ਦੇ, ਤੇਰਾ ਪੁੱਤ ਨਹੀਂ ਉਹ ਤੇਰਾ ਬਣਦਾ। ਸਾਡੇ ਤੈਨੂੰ ਟੁੱਟ ਗਈ ਜਾਂ ਤੇ ਪੋਤੇ ਨੂੰ ਕਰਾਉਣੀ ਆ, ਸਾਡੇ ਭਾਣਜੇ ਦੀ
ਮੈਂ ਗੱਲ ਕਹਿਣਾ।
ਮੇਰੇ ਪੇਕੇ ਵੀ ਆਉਣ ਜਾਂਦੇ ਸੀ, ਮੇਰੇ ਘਰ ਦੇ ਇੱਕ ਗੇਲ ਵੀ ਆ ਕੇ ਕਹੇ ਹੋਣ ਉਹਨਾਂ ਨੇ ਚੰਗੀ ਮਾੜੀ।
ਉਹ ਜ਼ਮੀਨ ਜੀ ਕਰੋੜਾਂ ਰੁਪਈਆਂ ਦੀ ਤੀ, ਜਿਹੜੀ ਇਹ 10.5 ਲੱਖ ਨੂੰ ਵੇਚ ਗਿਆ, ਅੱਜ ਮੈਨੂੰ 17 ਲੱਖ ਰੁਪਇਆ ਮੇਰੇ ਚਾਚੇ ਨੂੰ ਦੇ ਰਹੇ ਨੇ ਉਹਦਾ।
ਲੈ ਲੈ।
ਇਹਨੇ ਚੋਰੀਓਂ ਵੇਚੀ।
ਉਹ ਕਹਿੰਦਾ ਉੱਧਰ, ਕਹਿੰਦਾ ਮੈਂ 60 ਨੂੰ 60 ਮਿਲਦਾ, 29 ਜਿਹੜੀ ਲਈ ਹੈ 29 ਨੂੰ।
ਇਹ ਅੱਜ ਵੇਚਣੀ ਕਰਕੇ ਵੇਚ ਦੇਣਾ।
60 ਮਿਲਦਾ, ਕਹਿੰਦਾ 29 ਨੂੰ ਖਰੀਦੀ ਤੀ।
60 ਕਹਿੰਦੇ ਨਹੀਂ ਹਲੇ।
ਉਹਨੇ ਵਾਧਾ ਹੀ ਕਰਿਆ, ਘਾਟਾ ਤਾਂ ਨਹੀਂ ਕਰਿਆ। ਤੇਰੇ ਕੋਲ ਕੀ ਆ?
ਮੇਰੇ ਲਈ ਕੁਛ ਨਹੀਂ ਜੀ, ਮੇਰੇ ਲਈ ਕੀ ਹੈ?
ਇਹ ਕਹਿੰਦੇ 5 ਵਿਗੇ ਹੈ।
ਕੁਛ ਨਹੀਂ ਜੀ, 5 ਵਿੱਘੇ ਇੱਕ ਵਿਸਵਾ ਵੀ ਦਿਖਾਓ, ਮੇਰੇ ਲਈ ਹੈਗੀ ਆ।
ਨਾ ਤੁਸੀਂ ਕਹਿੰਦੇ ਹੋ ਵੀ 5 ਵਿਗੇ ਇਹਦੇ ਲਈ ਤੁਸੀਂ ਉੱਥੇ ਕਿਹਾ ਹੈ।
ਹਾਂ।
ਆ ਦੇਖੋ ਸਾਹਮਣੇ ਬੈਠੇ ਨੇ।
ਬਾਬਾ ਜੀ, ਗਰਦਨ ਲਾ ਦੇ ਜੀ।
ਨਹੀਂ, ਇੱਕ ਮਿੰਟ।
ਗਰਦਨ ਲਾ ਦਿਓ, ਹੁਣੀ ਬਾਗ ਚੱਲੋ ਜੀ।
ਪਿੰਡ ਦੇ ਬੰਦੇ ਦੱਸਣਾ ਹੀ ਗੱਲ।
ਕਿਉਂ ਜੀ, ਹੈਗੀ ਆ ਜੀ 5 ਵਿਗੇ?
ਉਹਦੇ ਕੋਲੇ ਹੈਗੀ ਜੀ 5 ਵਿੱਘੇ ਚੋਂ ਕੁਛ ਉਹਦੇ ਕੋਲੇ ਘਰ ਹੈ। ਉਹ ਤਾਂ ਇਹਦੇ ਕੋਲੇ ਘੱਟੋ ਘੱਟ ਡੇਢ ਕੁ ਵਿੱਘੇ ਹੀ ਰਹਿ ਗਿਆ ਜੀ ਉਹ।
ਅੱਛਾ।
ਬਾਕੀ
ਹੋਰ ਯਾਰ, ਡੇਢ ਵਜੇ ਯਾਰ ਮੇਰੀ ਫਰਦ ਦੇਖ ਲਓ।
ਵਿੱਘਾ? ਇੱਕ ਵਿੱਘਾ ਜੀ, ਜਿਹੜਾ ਇੱਕ ਵਿੱਘਾ 13 ਵਿਸਵੇ ਜੀ ਤੁਸੀਂ ਕਹਿੰਦੇ ਵੇਚ ਗਿਆ, ਸਾਨੂੰ ਤਾਂ ਪਤਾ ਨਹੀਂ ਉਹ ਗੱਲ ਕਹਿ ਰਹੇ ਜਿਹਦੇ ਲੈਤੀ ਹੈ।
ਪਤਾ ਕਿਉਂ ਨਹੀਂ ਯਾਰ, ਇੰਨਾ ਨਾ ਝੂਠ।
ਨਾ ਨਾ, ਝੂਠ ਨਹੀਂ ਬੋਲਦੇ ਜੀ ਸਾਡਾ, ਮੈਂ ਕਹਿੰਦਾ ਫਰਦ ਕਢਾ ਕੇ ਹੈਗੀ ਆ।
ਬਾਬਾ ਜੀ, ਇਹ
ਹੈਗੀ ਆ।
ਕੱਲੇ ਕੱਲੇ ਨੂੰ ਗੱਲ ਕਰਨ ਦਿਓ।
ਬਾਬਾ ਜੀ, ਆਪਾਂ ਕਹਿੰਦੇ ਇਹਨੂੰ ਰੌਲਾ ਨਹੀਂ, ਮੈਂ ਤਾਂ ਕਹਿੰਦਾ ਹੈਗੇ ਇਹਨੂੰ ਤੀਜਾ ਹਿੱਸਾ ਦਬਾ ਦਿਓ ਜੀ, ਗੱਲ ਖਤਮ ਹੈ ਜੀ, ਜ਼ਿੰਮੇਵਾਰੀ ਅਸੀਂ ਲੈ ਲੈਂਦੇ।
ਹਾਂ, ਠੀਕ ਆ।
ਐਵੇਂ ਕਾਹਨੂੰ ਚੱਕ, ਚਾਹੇ ਨਾ ਹੀ ਹੋਵੇ, ਆਪਾਂ ਤਾਂ ਕਹਿੰਦਾ ਤੀਜਾ ਹਿੱਸਾ ਦੇ ਦਿਓ ਜੀ।
ਆਹੋ, ਠੀਕ ਆ, ਉਹੀ ਗੱਲ ਆ।
ਐਵੇਂ ਕਾਹਨੂੰ ਆਪਾਂ ਫਰਦਾ ਕਰਾਂਗੇ ਜੀ, ਫਰਦਾ ਖੋਲਾਂਗੇ, ਜਦੋਂ ਤੁਸੀਂ ਬੜੇ ਭਾਈ ਸਹਿਮਤ ਹੋ। ਤਾਂ ਦੇਖੋ ਜੀ, ਡੇਢ ਵਿਸਵੇ ਦੇ ਕੋਲੇ ਘਰ ਹੈਗਾ ਜੀ, ਉਹਦਾ ਜਿਹੜਾ ਘਰ ਹੈ ਉਹ ਨਾਂ ਲਵਾ ਲਓ, ਬਾਕੀ ਇਹਨੂੰ ਤੀਜਾ ਹਿੱਸਾ ਦੇ ਦਿਓ, ਕਾਹਨੂੰ ਚੱਕਰ ਜੀ।
ਹਾਂ, ਜਿਹੜੀ ਗੱਲ ਆ।
ਜਿਹੜੀ ਗੱਲ ਹੈ ਜੀ।
ਮੈਂ ਕਿਹੜਾ ਗੁਰਦੁਆਰਾ ਨੂੰ ਬੋਲ।
ਇਹ ਵੀ ਗੱਲ ਸਹੀ ਹੈ।
ਬਾਈ ਇਹਨਾਂ ਕੋਲੇ ਮੈਂ ਕਹਿੰਦਾ ਆਪਦਾ ਆਪਦਾ ਹਿੱਸਾ ਰੱਖ ਲੈਣ ਜੀ।
4 ਕਿੱਲੇ ਨੇ ਜੀ।
ਜ਼ਮੀਨ ਕਿੰਨੀ ਹੈ? ਜ਼ਮੀਨ 4 ਕਿੱਲੇ ਨਹੀਂ, ਆਪਦਾ ਹਿੱਸਾ ਰੱਖ ਲੈਣ ਜੀ।
ਹਾਂ, ਫਿਰ ਤੁਹਾਨੂੰ ਇਹ ਆਪਦਾ ਹੀ ਹਿੱਸਾ ਦੇ ਰਹੇ ਨੇ ਫਿਰ।
ਮੈਂ ਤਾਂ ਉਹੀ ਗੱਲ ਕਰਦਾ ਜੀ ਵੀ ਤੀਜਾ ਹਿੱਸਾ ਤਾਂ ਲੈ ਲੈਣ ਜੀ।
ਜਿਹੜਾ ਕਰਜ਼ਾ ਦੇਣਾ।
ਕਰਜ਼ਾ ਕਿੰਨਾ ਦੇਣਾ?
28 ਲੱਖ ਰੁਪਈਆ ਦੇਣਾ ਜੀ।
ਉਹ ਕਾਹਦਾ ਗਾ?
ਹੈ ਜੀ?
ਉਹ ਕਾਹਦਾ?
ਜ਼ਮੀਨ ਵਧਾਈ ਆ 9 ਵਜੇ।
ਹੈ?
9 ਵਜੇ ਜ਼ਮੀਨ ਵਧਾਈ ਹੈ।
ਅੱਛਾ।
ਪੈਸਾ ਨਾ ਵਧੂ।
ਹਾਂ।
ਉਹ ਤਾਂ ਪੈਸਾ ਨਾ ਵਧੂ।
ਹੁਣ ਇਹ 28,000 ਰੁਪਏ ਮਹੀਨਾ ਵਿਆਜ ਭਰ ਰਹੇ ਨੇ, ਇਹ ਕਹਿੰਦੇ ਵੀ ਅਸੀਂ 2 ਕਿੱਲੇ ਦੇ ਦਿੰਦੇ ਆ, ਵੀ ਅੱਧਾ ਕਰਜ਼ਾ ਦੇ ਦੇ।
ਹਾਂ।
ਬਿਲਕੁਲ ਹੀ ਸਹਿਮਤ ਹਾਂ।
ਜੇ ਚਾਹੀਦਾ ਤੇ ਉਹ ਚਾਹੀਦਾ।
ਬਿਲਕੁਲ ਹੀ ਸਹਿਮਤ ਹਾਂ। ਬਿਲਕੁਲ ਸਹਿਮਤ।
ਸਹਿਮਤ ਹੈ ਬਈ?
ਠੀਕ ਆ ਬਾਬਾ ਜੀ।
ਸਹਿਮਤ ਹੋ ਭਾਈ?
ਨੌ ਕਰਾ ਲੈਣ ਵੀਰ ਜੀ ਮੇਰੇ ਘਰ ਵਾਲੇ।
ਹੈ ਅੱਜੇ ਨੌ ਕਰਾਓ ਕਹਿੰਦੀ।
ਲੈ, ਇਹ ਤਾਂ ਫਿਰ ਜਮੀ ਸਿੱਧੀ ਤੂੰ ਕਿੰਨਾ ਹੋ ਰਿਹਾ ਦੀ ਤੰਮ, ਇਹ ਤਾਂ ਸਿੱਧੇ ਬੈਠੇ ਨੇ।
ਕਿਵੇਂ ਜੀ?
ਇਹ ਫਿਰ ਉਰੇ ਬਸਣਗੇ ਆ ਕੇ ਤੇਰੇ ਲਵੇ?
ਹਾਂਜੀ।
ਪਿੰਡ ਆਉਣਾ ਚਾਹੁੰਦੇ ਨੇ ਇਹ। ਦੇਖੋ ਉੱਥੇ ਰੋਏ ਆ ਬਜ਼ੁਰਗ, ਕਹਿੰਦਾ ਮੈਂ ਪਿੰਡ ਰਹਿਣਾ ਚਾਹੁੰਦਾ ਆਪਦੇ। ਆ ਤਾਂ ਆ ਗਿਆ ਜੀ ਜੱਗਾ ਸਿੰਘ, ਜਿਹੜਾ ਆਪਣਾ ਦੋਏ ਬੈਠੇ ਜਿਨ੍ਹਾਂ ਨੇ ਕਿਹਾ ਸੀ ਸਾਡੇ ਅੱਖਾਂ 'ਚ ਮਿਰਚਾਂ ਪਾ ਕੇ ਕੁੱਟਿਆ, ਤੇ ਅੱਖਾਂ 'ਚ ਮਿਰਚਾਂ ਪਾਉਣ ਵਾਲੇ ਵੀ ਸਾਹਮਣੇ ਬੈਠੇ ਨੇ। ਆਹ ਕੁੜੀ ਬੈਠੀ ਹੈ, ਇਹਨਾਂ ਦਾ ਨਾਂ ਲਾਇਆ ਸੀ ਵੀ ਅੱਖਾਂ 'ਚ ਮਿਰਚਾਂ ਪਾ ਕੇ ਮੇਰੀ ਭੈਣ ਮੈਨੂੰ ਕੁੱਟ ਗਈ। ਤੁਸੀਂ ਨੇ ਦੋਸ਼ ਲਾਏ ਸੀ?
ਹਾਂਜੀ, ਪਾਈਆਂ।
ਪਰ ਇਹ ਤਾਂ ਸਿੱਧੇ ਨੇ ਅੱਜ ਕਹਿੰਦੇ ਵੀ ਜ਼ਮੀਨ ਵੀ ਦੇਣ ਨੂੰ ਤਿਆਰ ਆਂਗੇ।
ਬਸ ਦੇ ਦਿਓ ਜੀ, ਦੇ ਦਿਓ ਜੀ।
ਕਰਜ਼ਾ ਦੇਣ ਨੂੰ ਤਿਆਰ ਹੈ ਤੂੰ?
ਤਿਆਰ ਹਾਂ ਜੀ।
ਕਰਜ਼ਾ ਕਿਵੇਂ ਉਤਰੂਗਾ ਜੀ ਫਿਰ?
ਹੈਂ?
14 ਲੱਖ ਬਣਦਾ ਅੱਧਾ।
ਹਾਂ, 14 ਲੱਖ ਦੇ ਦੇ।
ਫਿਰ ਕਦੋਂ ਦੇਵੇਂਗਾ 14 ਲੱਖ?
ਅੱਜ ਹੱਥ ਨਹੀਂ ਦੇ ਦੇਣਾ ਜੀ, ਨੌ ਕਰਾ ਦੇਣ, ਲੈ ਲੈਣਾ।
ਪਏ ਨੇ।
ਨਾ ਮੈਂ ਝੋਲੀ ਲਓ, ਨੌ ਨਹੀਂ ਕਰਾਉਂਦਾ ਮੈਂ। 14 ਲੱਖ ਕਾਹਦੇ ਬਾਅਦ ਕਿੱਥੋਂ ਦਿਓ ਜੀ?
ਨਾ ਕਿਉਂ ਨਹੀਂ ਕਰਾਉਂਦੇ?
ਬਾਬਾ ਜੀ ਇੱਕ ਇੱਕ ਸਕਿੰਟ ਬਾਅਦ ਮੁੱਕਰਦਾ ਜੀ। ਪਹਿਲਾਂ ਕਿਸਾਨ ਯੂਨੀਅਨ ਵਾਲੇ ਭੇਜੇ ਚੰਗਾਲ ਤੋਂ
ਕਿਉਂ ਨਹੀਂ ਕਰਾਉਂਦੇ?
ਪਹਿਲਾਂ ਮੇਰੇ ਬਾਪ ਨੇ ਨਹੀਂ ਕਰਾਈ, ਹੁਣ ਮੈਂ
ਪਹਿਲਾਂ ਬਾਪ ਨੇ ਨਹੀਂ ਕਰਾਈ।
ਖਤਰਾ ਤੁਹਾਨੂੰ ਕੋਈ ਵੀ ਵੇਚ ਦੂ?
ਹਾਂ ਜੀ, ਨਾ ਵੇਚੇ ਕਰੇ, ਕੁਛ ਮਰਜ਼ੀ ਕਰੇ ਮਗਰੋਂ।
ਹਾਂ।
ਮੇਰੇ ਮਰੇ ਮਗਰੋਂ ਕੁਛ ਮਰਜ਼ੀ।
ਵਸੀਅਤ ਕਰਾਉਣ ਨੂੰ ਤਿਆਰ ਹੋ?
ਹਾਂ, ਵਸੀਅਤ ਕਰਾ ਦੇ।
ਸੱਤ ਵਜਣਾ ਵਸੀਤ ਵੀ ਓਕੇ।
ਨਾ ਨਾ ਬਾਬਾ ਜੀ, ਆਹ ਨੂੰ ਕਰਾ ਲੂ ਜੀ, ਇਹ ਮੈਨੂੰ ਰੋਡ ਤੇ ਚਾੜ ਦੇਣਗੇ। ਹੁਣ ਤਾਂ ਮੈਂ ਰੋਟੀ ਖਾਂਦਾ ਹਜੇ ਹੈਗਾ, ਮੈਨੂੰੱਜਮਾ ਰੋਡ ਤੇ ਚਾੜ ਦੇਣਗੇ।
ਭਾਈ ਅਸੀਂ ਬੈਠੇ ਆ,
ਬੈਠੇ ਆ, ਦੱਸੋ ਹੱਥ ਹੋਈ ਪਈ ਆ। ਬਾਬੇ ਬੈਠੇ ਨੇ, ਜਿਹੜੀ ਗੱਲ ਉਰੇ ਹੋ ਗਈ ਵਾਪਸ, ਜੇ ਵਸੀਅਤ ਹੋ ਗਈ, ਬਾਬੇ ਬੈਠੇ ਨੇ ਫਿਰ।
ਹੱਥ ਨੂੰ ਚੜਾ ਲੈਣਗੇ। ਇਹਦੇ ਤਾਂ ਨੌ ਵੀ ਨਹੀਂ, ਇਹਦੇ ਤਾਂ ਮੇਰੀ ਮਾਂ ਦੇ ਨੌ ਕਰਾ ਰੱਖੀ ਆ ਜ਼ਮੀਨ ਦੀ।
ਚਲ ਮਾਂ ਵੱਲੋਂ ਵਸੀਅਤ ਹੋ ਜੂਗੀ।
ਹਾਂ, ਉਹਦੇ ਵੱਲੋਂ ਕਰਾ।
ਮਾਂ ਵੱਲੋਂ ਹੋ ਜੂਗੀ ਜ਼ਮੀਨ, ਮਾਂ ਨੂੰ ਇਹਦੀ ਨੂੰ।
ਹਾਂ, 2 ਲੱਖ ਰੁਪਈਆ ਕੱਢ ਗਿਆ ਦੀ ਜੀ, 60 ਲੱਖ ਬਿਆਨੇ ਦਾ ਗਿਆ ਹੋਇਆ।
ਇੱਧਰ ਮੈਂ ਘੁਮਾਇਓ।
ਇਹ ਜਿਹੜੇ ਵਸੀਤਾਂ ਦੇ ਰੌਲੇ ਪੈਂਦੇ ਆ ਨਾ, ਕਈ ਥਾਵਾਂ ਤੇ ਅਸੀਂ ਗਏ ਹੋਏ ਆ। ਇੱਕ ਸਾਡੇ ਕੋਲੇ ਮਸਲਾ ਆਇਆ ਸੀ 41 ਕਿੱਲੇ ਜ਼ਮੀਨ ਦਾ, ਯਾਨੀ ਕਿ ਪਹਿਲਾਂ ਜਿਹੜਾ ਬਜ਼ੁਰਗ ਸੀ ਉਹ ਵੀ ਚਲਾ ਗਿਆ, ਉਹ ਆਪਦੇ ਬੇਟੇ ਦੇ ਨਾਂ ਕਰਾ ਗਿਆ।
ਤੈਨੂੰ ਯਕੀਨ ਨਹੀਂ। ਦੇ ਉੱਤੇ ਜੇ ਤੁਸੀਂ ਨੇ ਮਸਲਾ ਹੱਲ ਕਰਨਾ, ਜੇ ਨਹੀਂ ਮਸਲਾ ਫੇਰ ਤਾਂ ਤੁਹਾਨੂੰ ਵਿਸ਼ਵਾਸ ਤਾਂ ਰੱਖਣਾ ਪਊ ਇੱਕ ਦੂਜੇ ਤੇ।
ਹਾਂ,
ਤੇਰਾ ਮੁੰਡਾ ਉਹ, ਅਸੀਂ ਫਿਰ ਜ਼ਿੰਮੇਵਾਰ ਹੋਵਾਂਗੇ, ਫਿਰ ਤੈਨੂੰ ਕਰਾਉਣਾ
ਮੈਂ ਬਾਤ ਨਹੀਂ ਹੈਗਾ।
ਗੱਲ ਸੁਣ ਇੱਕ।
ਮਿੱਠੂ ਸਿੰਘ ਇਹ ਹੈ, ਬਾਬਾ ਜੀ ਬੈਠੇ ਨੇ, ਵਿਸ਼ਵਾਸ ਤਾਂ ਇਹ ਹੈ ਤੁਹਾਨੂੰ, ਵੱਖਰਾ ਨਾ ਕਰੋ, ਤੁਹਾਨੂੰ ਬਾਬਿਆਂ ਤੇ ਵਿਸ਼ਵਾਸ ਕਰਨਾ ਪਊ। ਜੇ ਇਹ ਮੁੱਕਰ ਗਏ ਤਾਂ ਵੀ ਬਾਬੇ ਜ਼ਿੰਮੇਦਾਰ ਨੇ, ਜੇ ਇਹ ਮੁੱਕਰੂ ਤਾਂ ਵੀ ਬਾਬੇ ਜ਼ਿੰਮੇਦਾਰ ਨੇ।
ਇਹਦਾ ਬਾਬਾ ਜੀ ਇਹ ਮਤਲਬ ਜਿਹੜਾ ਕੋਈ ਮੁਕਰੂ ਉਹਦਾ।
ਹਾਂ, ਫਿਰ ਤਾਂ ਇਹਨਾਂ ਦੀ ਜ਼ਿੰਮੇਦਾਰੀ ਹੈਗੀ।
ਅਸੀਂ ਲਿਖਤ ਕਰਾਵਾਂਗੇ, ਇਹ ਗੱਲ ਨਹੀਂ, ਕੱਚੀ ਗੱਲ ਨਹੀਂ ਕਰਦੇ ਅਸੀਂ, ਠੀਕ ਹੈ? ਜਿਵੇਂ ਤੂੰ ਕਹਿੰਦਾ ਮੈਨੂੰ ਬਾੜ ਨਹੀਂ ਦਿੰਦਾ, ਤੈਨੂੰ ਘਰੇ ਵੀ ਬਾੜਾਂਗੇ ਤੇ ਠੀਕ ਆ, ਆਪਦਾ ਤੈਨੂੰ ਪ੍ਰਸਾਦਾ ਪਾਣੀ,
ਤੈਨੂੰ ਰੋਟੀ ਪਾਣੀ ਪ੍ਰਸ਼ਾਦਾ ਸਾਰਾ ਕੁਝ ਦੇਣਾ ਪਊ।
ਪਹਿਲਾਂ ਕੁਝ ਹੋ ਗਿਆ, ਪਹਿਲਾਂ ਤਾਂ ਭੁੱਲ ਜਾਓ।
ਜਿਹੜੀਆਂ ਪਹਿਲਾਂ ਗੱਲਾਂ ਹੋ ਗਈਆਂ ਤੇਰੇ ਬਾਰੇ, ਉਹਨੂੰ ਤਾਂ ਤੁਸੀਂ ਭੁੱਲ ਜਾਓ।
ਕੀ ਫਾਇਦਾ?
ਉਹਨੂੰ ਗੱਲਾਂ ਨੂੰ ਭੁੱਲ ਜਾਓ। ਉਹ ਝੂਠ ਕਾਹਨੂੰ ਬੋਲਦੇ ਆ ਯਾਰ? ਸਾਡਾ ਥਾਂ ਸੀ, ਮੈਂ ਤੇਤੋਂ ਨਹੀਂ ਲੈਣਾ ਕੁਛ, ਮੈਂ ਇਹ ਤੋਂ ਨਹੀਂ ਲੈਣਾ ਕੁਛ।
ਲੈਣਾ ਜਿਹੜਾ ਕੁਛ ਮਿਲਦਾ।
ਮੈਂ ਤੋਂ ਕਿਉਂ ਲੈਣਾ, ਕਿਉਂ ਲੈਣਾ ਯਾਰ? ਅਸੀਂ ਲੈਣਾ ਸੀ ਕਾਹਦੇ ਪਿੱਛੇ, ਕਿਉਂ ਬਾਬਾ ਜੀ?
ਬਸ ਭਾਈ, ਤੁਸੀਂ ਕਿਉਂ ਲੜੀ ਜਾਂਦੇ ਹੋ?
ਬਾਬਾ ਜੀ।
ਆਪਾਂ ਕਹਿੰਦੇ ਵੀ ਗੱਲ ਤੋੜ ਕੇ ਆਪਾਂ ਕਹਿੰਦੇ ਵੀ ਆਪਦਾ ਲੈ ਲਓ, ਆਪਦਾ ਉਠਾ ਲਓ।
ਕੋਈ ਨਹੀਂ ਦਾ ਇੱਕ ਮਿੰਟ ਨਾ, ਇਹ ਤਾਂ ਪਿੰਡ ਦਾ ਬੰਦਾ।
ਅਸੀਂ ਮੈਂਬਰ ਮੈਨੂੰ ਤੂੰ ਲੈ ਜਾ, ਮੈਂ ਤਾਂ ਤੇਰੇ ਨਾਲ
ਮੈਂਬਰ ਆ ਜੀ,
ਨਹੀਂ, ਆ ਮੈਂਬਰ ਦਾ ਇਹਦਾ ਮਤਲਬ ਇਹਦਾ ਤਾਂ ਐਂ ਵੀ ਇਕੱਠੇ ਹੋ ਜਾਓ।
ਤੁਸੀਂ ਧਿਰ ਬਣ ਕੇ ਤਾਂ ਨਹੀਂ ਆਏ ਕਿਸੇ ਨਾਲ?
ਜਮੀ ਨਹੀਂ ਜੀ, ਤਾਂ ਧਿਰ ਬਣ ਕੇ ਆਏ। ਬਿਲਕੁਲ ਨਹੀਂ ਅਸੀਂ ਕਿਸੇ ਨਾਲ ਧਿਰ ਬਣ ਕੇ ਆਏ, ਸਾਨੂੰ ਇਹ ਵੀ ਉਹੇ ਜੇ, ਇਹ ਵੀ ਉਹੇ।
ਛਡਾਉਣ ਉਹਦਾ ਜਗ੍ਹਾ ਰਹਿਦਾ।
ਠੀਕ ਹੈ।
ਗਮਾਨ ਸਾਹਿਬ, ਮੇਰੀ ਗੱਲ ਸੁਣ ਜੀ, ਮੈਂ ਬਾਹਰ ਦਾ ਮੈਂਬਰ ਹਾਂ ਜੀ, ਮੈਨੂੰ ਤਾਂ ਦੇਖੋ ਜੀ
ਜਦੋਂ ਜਿਹੜਾ ਮਸਲਾ ਉਰੇ ਜਦੋਂ ਤੇਰਾ
ਕਦੋਂ ਕਹਿਣਾ।
4 ਕਿੱਲੇ ਮੰਨ ਕੇ ਚੱਲੀਏ ਆਪਾਂ, ਠੀਕ ਹੈ ਕਿ ਨਹੀਂ? 2 ਕਰੋੜ 40 ਲੱਖ ਰੁਪਈਆ ਹੋ ਗਿਆ ਜੀ।
ਤੁਸੀਂ ਮਾਮਾ ਜੀ ਹੋ ਜੀ ਇਹਦੇ?
ਹਾਂਜੀ ਹਾਂਜੀ ਆਪਾਂ ਸਟਾਂਪ ਤੇ 2 ਕਰੋੜ 40 ਲੱਖ ਰੁਪਈਏ ਦੀ ਵਸੀਅਤ ਪੱਕੀ ਰਜਿਸਟਰ ਕਰਾਉਂਦੇ ਆ।
ਠੀਕ ਆ।
ਵੀ ਇਹਨਾਂ ਦੇ ਮਰੇ ਤੋਂ ਬਾਅਦ ਉਹ ਜ਼ਮੀਨ ਦਾ ਵਾਰਸ ਮੇਰਾ ਭਾਣਜਾ ਜਗਸੀਰ ਸਿੰਘ ਹੋਊਗਾ।
ਠੀਕ ਆ।
ਅਗਰ ਮੇਰਾ ਭਣੋਈਆ ਜਾਂ ਮੇਰੀ ਭੈਣ ਉਹ ਜ਼ਮੀਨ ਨਾਲ ਕੋਈ ਕਾਰਵਾਈ ਕਰਦੀ ਆ ਤਾਂ ਤੁਹਾਡੇ ਸਾਹਮਣੇ ਸਮਝ 2 ਕਰੋੜ 40 ਲੱਖ ਰੁਪਈਆ ਉਹ ਭਰਨ ਦੀ ਜ਼ਿੰਮੇਵਾਰ ਹੋਊਗੀ, ਫਿਰ ਉਹ ਜ਼ਮੀਨ ਵੇਚ ਸਕਦੇ। ਇਹ ਚੀਜ਼ ਦੀ ਸਹਿਮਤ ਹੈਗੀ ਬਾਬਾ ਜੀ? ਕੋਈ ਗੱਲ ਜਨਾਬ ਦਮ ਹੈਗਾ?
ਗੱਲ ਫਿਰ ਮਾਰ ਕੀ ਰਹਿ ਗਿਆ?
ਬਾਬਾ ਜੀ, ਇਹ ਵਿਚੋਲਾ 4 ਕਿੱਲਿਆਂ ਤੇ ਲਿਆਏ ਤੇ ਇਹਨੂੰ।
ਬਿਲਕੁਲ, ਮੈਂ ਲਿਆ।
ਇਹਦਾ ਜੰਮਨ ਦਾ ਅੱਜ।
ਮੈਂ ਇੱਜ਼ਤ ਰੱਖੀ ਜੀ।
ਜੇ ਇਹਨਾਂ ਨੇ ਨਹੀਂ ਰੱਖੀ
ਮੈਂ ਜੀ ਬਾਬਾ ਜੀ, ਇਹਨੇ ਮੇਰੀ ਬੇਇੱਜ਼ਤੀ ਕਰੀ।
ਰਿਸ਼ਤਾ ਮੈਂ ਕਰਾਇਆ।
ਇਹਨੇ ਗੁਰਦੁਆਰੇ ਬੈਠਾ, ਇਹ ਕਹਿੰਦਾ ਮੈਂ ਤੇਰੀ ਤੀਵੀਂ ਨੂੰ ਲੈ ਜੂ ਚੱਕ ਕੇ।
ਨਹੀਂ ਹੁਣ ਉਹ ਨਹੀਂ, ਤੂੰ ਮੈਨੂੰ ਹੁਣ
ਦੇਖੋ, ਇਹ ਬਿਲਕੁਲ ਗਲਤ ਗੱਲ ਹੈ।
ਗਮਲਿਆ ਉਹ ਗੁਰੂ ਘਰ ਆ।
ਮੈਂ ਜਾਵਾਂ ਜੀ ਤੇਰਾ ਮਾਮਾ, ਹੋਸ਼ ਗੱਲ ਕਰ।
ਨਾ ਨਾ, ਹੋਸ਼ ਕਰੀ ਹੋਈ ਆ ਹੁਣ ਤੇਰੇ ਨਾਲ। ਹੁਣ ਕਰੀ ਹੋਈ ਆ।
ਕੋਈ ਨਾ ਫਿਰ, ਅਸੀਂ ਕਿਤੇ ਤੋਂ ਝਿਪਦੇ ਹਾਂ।
ਹਾਂ, ਕਰੀ ਹੋਈ ਆ। ਹਾਂ, ਝਿਪ ਨੂੰ ਬਾਬਾ ਜੀ ਇਹਨੇ ਨਿਮੇੜ ਲਓ ਜੀ, ਮੈਂ ਤਾਂ
ਨਾ ਤੂੰ ਨਿਬੇੜ ਕੇ ਜਾਣਾ। ਜਿਹੜਾ
ਬਾਬਾ ਜੀ, ਇਹ ਗੱਲ ਸਹੀ ਨਹੀਂ। ਬਾਬਾ ਜੀ, ਇਹ ਗੱਲ ਸਹੀ ਨਹੀਂ। 2 ਕਰੋੜ 40 ਲੱਖ ਦੀ ਕੀਮਤ ਸਹੀ ਨਹੀਂ।
ਠੀਕ ਆ ਗੱਲ।
ਤੁਸੀਂ ਇਹ ਤਾਂ ਕਹਿ ਸਕਦੇ ਆ ਵੀ ਆਹ ਮੇਰਾ ਮਾਮਾ ਹੀ ਕਹਦੇ, ਯਾਨੀ ਕਿ ਮਾਮਾ ਤਾਂ ਡਬਲ ਮਾਮਾ ਹੋ ਕੇ ਮਾਮਾ ਬਣਦਾ ਜੇ ਕਹਿ ਦਈਏ।
ਮੈਂ ਇੱਜ਼ਤ ਰੱਖੀ।
ਫਿਰ ਇਹਨਾਂ ਦਾ ਜੀ ਪੰਚਾਇਤ ਮੈਂਬਰ ਕੋਈ ਵੀ ਆਇਆ ਹੋਵੇ, ਮੇਰਾ ਗਲ ਵੜ ਦਿਓ ਸਮਝੌਤੇ 'ਚ।
ਲੈ ਗੱਲ ਕੇ ਕੰਢੇ ਵੇਲੇ ਲਾਓ ਤੁਸੀਂ। ਹੁਣ ਜਦੋਂ ਕਹੀ ਜਾਣਾ ਵਸੀਅਤ ਕਰਾਈ ਨੂੰ, ਹੋਰ ਕੀ ਕਰਦੇ ਨੇ ਦੱਸ।
ਪੱਕੀ ਵਸੀਅਤ ਕਰਾਣੀ।
ਅੱਛਾ, ਜਿਹੜੀ ਤਾਂ ਗੱਲ ਕਰੀ ਤੀ ਜ਼ਮੀਨ ਵਾਲੀ, ਇਹ ਕਹਿੰਦੇ ਵੀ ਜ਼ਮੀਨ ਹੈ ਜਿਹੜੀ ਮੇਰੇ ਪੋਤੇ ਦੀ ਆ, ਬੈਠਾ ਕਹਿ ਰਿਹਾ ਹੈ।
ਇਹਦੇ ਪੋਤੇ ਮੇਰੇ ਭਾਣਜੇ ਦੀ ਆ।
ਵਸੀਅਤ ਤੇਰੇ ਨਾਲ ਕਰਾਉਂਦਾ ਹੈ।
ਪੋਤਾ ਤੇਰਾ ਕੀ ਲਾ ਦੇ, ਤੇਰਾ ਪੁੱਤ ਨਹੀਂ ਉਹ ਤੇਰਾ ਬਣਦਾ? ਸਾਡੇ ਤੈਨੂੰ ਟੁੱਟ ਗਈ ਜਾਂ ਉਹਦੇ ਪੋਤੇ ਨੂੰ ਕਰਾਉਣੀ ਆ। ਸਾਡੇ ਭਾਣਜੇ ਦੀ ਹੱਕ ਦਾ। ਹਾਂ, ਸਿੱਧੀ ਗੱਲ ਆ, ਸਾਡੇ ਭਾਣਜੇ ਦੀ ਜ਼ਮੀਨ।
ਫੇਰ ਉਹ ਕਿੱਡੀ ਸੋਚ ਰਿਹਾ ਤੇਰੇ ਬਾਰੇ ਤੇਰਾ ਮਾਮਾ।
ਲੋ ਜੀ, ਮੈਂ ਕਹਿੰਦਾ ਮੈਂ ਉੱਤੇ ਗੁਰੂ ਘਰ ਕਰਾਂ।
ਐਦੂ ਪਹਿਲਾਂ ਚਾਹੇ ਤੁਹਾਡਾ ਕੁਝ ਹੋ ਗਿਆ, ਪਰ ਅੱਜ ਦੇਖੋ ਕੀ ਹੈ।
ਆ ਵੀਡੀਓ ਸਾਹਮਣੇ ਆ, ਸਬੂਤ ਆ ਸਾਰੀ ਗੱਲ ਦਾ।
ਜ਼ਮੀਨ ਮੈਂ ਲਵਾਉਣਾ ਮੇਰੇ ਭਾਣਜੇ ਦੀ।
ਆ ਲੈ ਬੋਲ।
ਇਹਨੂੰ ਇਹ ਪੁੱਛੋ ਜੀ।
ਓਏ ਕੁੜੀਆਂ ਕੋ ਰੋਜ਼ ਆ ਤੂੰ, ਠੀਕ ਆ? ਸਿੱਧਾ ਗੱਲ ਕਰ ਜਿਹੜੀ ਕਰਨੀ।
ਸਿੱਧੀ ਗੱਲ, ਪੁਰਾਣਾ ਤਾਂ ਬਹੁਤ ਕੁਝ ਹੋ ਗਿਆ।
ਵੀਰ ਜੀ, ਮਿਰਚਾਂ ਕਾਹਦੀ ਲੜਾਈ ਇਹਨਾਂ ਦੀ ਬਾਪ ਪੁੱਤਾਂ ਦੀ, ਇਹ ਕੀ ਕਰਨ ਆਈ ਨਾਲ?
ਫਿਰ ਮੈਂ ਉਹੀ ਕਹਿਣਾ, ਤੁਸੀਂ ਮਾੜਾ ਜਿਹਾ ਢੰਗ ਨਾਲ ਅੱਜ ਸਮਾਂ ਤੁਹਾਡੇ ਲਵੇ ਆਪਦੇ ਨੂੰ ਪੱਲੇ ਲਓ।
ਮੇਰੇ ਪੇਕੇ ਵੀ ਆਉਣ ਜਾਂਦੇ ਤੇ ਮੇਰੇ ਘਰ ਦੇ ਇੱਕ ਗੇਲ ਵੀ ਆ ਕੇ ਕਹੇ ਹੋਣ ਉਹਨਾਂ ਨੇ ਚੰਗੀ ਮਾੜੀ।